ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਜੱਗੇ ਵੀਰ, ਦੇਖ, ਇਹ ਕਾਲੀ ਖ਼ਸਖ਼ਸ ਆ ਤੇ ਇਹ ਜਦ ਦੁਕਾਨਾਂ ਤੋਂ ਮਿਲਦੀ ਆ ਤੇ ਪਰਚਾ ਫਿਰ ਦੁਕਾਨਾਂ ਤੇ ਹੋਣਾ ਚਾਹੀਦਾ, ਕਿਉਂਕਿ ਸਾਨੂੰ ਅਗਰ ਅਸੀਂ ਬੀਜਦੇ ਹਾਂ ਇਸ ਨੂੰ ਤਾਂ ਸਾਡੇ ਤੇ ਪਰਚਾ ਕਰ ਦਿੱਤਾ ਜਾਂਦਾ। ਆਹ ਦੇਖੋ ਵੀ ਹੁਣ ਵਿੱਚ ਕਾਲੀ ਕਾਲੀ ਜਿਹੜੀ ਆ, ਇਹ ਵਿੱਚ ਅਫੀਮ ਦੇ ਦਾਣੇ ਆ। ਆਹ ਦੇਖੋ ਗੌਰ ਨਾਲ। ਤੇ ਇਹ ਹੁਣ ਕਾਲੀ ਖ਼ਸਖ਼ਸ ਆ, ਮਤਲਬ ਉੱਥੋਂ ਹਜ਼ੂਰ ਸਾਹਿਬ ਤੋਂ ਇਹ ਮਿਲੀ ਆ, ਮਤਲਬ 1600 ਰੁਪਏ ਕਿੱਲੋ। ਇੱਥੇ ਆਪਣੇ ਆ ਕੇ ਪੰਜਾਬ 'ਚ 3000 ਰੁਪਏ ਕਿੱਲੋ ਆ। ਤੇ ਇਹ ਤੁਸੀਂ ਦੇਖੋ ਵੀ ਪਰਚਾ ਹੋਵੇ ਤੇ ਫਿਰ ਇਹਨਾਂ ਦੁਕਾਨਦਾਰਾਂ ਤੇ ਹੋਣਾ ਚਾਹੀਦਾ। ਅਗਰ ਅਸੀਂ ਬੀਜਦੇ ਹਾਂ ਕੁਦਰਤੀ, ਜਿਵੇਂ ਕਿ ਅਸੀਂ ਫਸਲ ਬੀਜਦੇ ਹਾਂ, ਉਵੇਂ ਬੀਜਦੇ ਹਾਂ, ਤੇ ਫਿਰ ਸਾਡੇ ਤੇ ਪਰਚਾ ਕੀਤਾ ਜਾਂਦਾ, ਜੋ ਕਿ ਬਹੁਤ ਗਲਤ ਆ। ਤੇ ਆਹ ਵੀ ਦੇਖੋ, ਆਹ ਵੀ ਖ਼ਸਖ਼ਸ ਆ ਕਾਲੀ। ਆਹ ਦੇਖੋ, ਇਹਦੇ ਵਿੱਚ ਦੇਖੋ ਕਾਲੇ ਕਿੰਨੇ ਖ਼ਸਖ਼ਸ ਦੇ ਦਾਣੇ ਆ, ਕਾਲੀ ਅਫੀਮ ਦੇ ਦਾਣੇ ਵਿੱਚ। ਆਹ ਟੋਟੇ ਜਿਹੜੇ ਵਿੱਚ ਕਾਲੇ ਆ, ਇਹ ਅਫੀਮ ਆ। ਸੋ ਇਸ ਕਰਕੇ ਜੇ ਪਰਚਾ ਹੋਵੇ ਤੇ ਪਰਚਾ ਹੋਣਾ ਚਾਹੀਦਾ ਇਹਨਾਂ ਤੇ, ਆਪਣਿਆਂ ਤੇ, ਦੁਕਾਨਦਾਰਾਂ ਤੇ ਕਰਨਾ ਚਾਹੀਦਾ। ਅਗਰ ਅਸੀਂ ਬੀਜ ਦਿੰਦੇ ਹਾਂ, ਫੇਰ ਇਹ ਸਾਡੇ ਲਈ ਇਹ ਗੁਨਾਹ ਆ। ਇਸ ਕਰਕੇ ਗੌਰਮੈਂਟ ਨੂੰ ਚਾਹੀਦਾ ਹੈ ਕਿ ਇਹ ਆਮ ਕੁਦਰਤੀ ਬੂਟੀ ਹੈ, ਇਹਨੂੰ ਹਰ ਇਨਸਾਨ ਨੂੰ ਬੀਜਣਾ ਚਾਹੀਦਾ। ਇਹ ਦੇਖੋ, ਹਜ਼ੂਰ ਸਾਹਿਬ ਇਹ 1600 ਰੁਪਏ ਕਿੱਲੋ ਹੈ ਤੇ ਇੱਥੇ ਅਗਰ ਤੁਸੀਂ, ਪਹਿਲੀ ਗੱਲ ਤਾਂ ਇਹ ਮਿਲਦੀ ਨਹੀਂ। ਅਗਰ ਕਿਤੇ ਪੰਸਾਰੀ ਦੀ ਦੁਕਾਨ ਤੋਂ ਜਾਂ ਕਿਤੇ ਭਾਲ ਦੌੜ ਕਰਕੇ ਲੱਭੋਗੇ ਤਾਂ ਫਿਰ ਇਹ 3000 ਰੁਪਏ ਨੂੰ ਕਿੱਲੋ ਦਿੰਦੇ ਇੱਥੇ। ਤੇ ਹਜ਼ੂਰ ਸਾਹਿਬ ਇਹ 1600 ਰੁਪਏ ਕਿੱਲੋ। ਆਹ ਵੇਖੋ, ਇਹਦੇ ਵਿੱਚ ਆਹ ਜੋ ਕਾਲੀ ਕਾਲੀ ਹੈ, ਇਹ ਅਫੀਮ ਹੈ, ਇਸ ਕਰਕੇ ਇਹਨੂੰ ਕਾਲੀ ਖ਼ਸਖ਼ਸ ਕਹਿੰਦੇ ਆ। ਤੇ ਗੌਰਮੈਂਟ ਨੂੰ ਇਹ ਬੀਜਣ ਦੀ ਸਾਨੂੰ ਇਜਾਜ਼ਤ ਦੇਣੀ ਚਾਹੀਦੀ। ਜਿਹੜੀ ਜ਼ਮੀਨ ਤੋਂ ਕੁਦਰਤੀ ਚੀਜ਼ ਉੱਗਦੀ ਆ, ਉਹਦੇ ਤੇ ਬੈਨ ਜਾਂ ਉਹਦੇ ਤੇ ਕੋਈ ਪਾਬੰਦੀ ਨਹੀਂ ਹੋਣੀ ਚਾਹੀਦੀ। ਸਾਡੀਆਂ ਗੌਰਮੈਂਟਾਂ ਨੇ ਸਾਨੂੰ, ਸਾਡੇ ਨੌਜਵਾਨਾਂ ਨੂੰ ਚਿੱਟੇ ਤੇ ਲਾ ਕੇ ਤੇ ਅਫੀਮ ਤੇ, ਹੋਰਨਾਂ ਕੰਮਾਂ ਤੇ ਲਾਇਆ ਹੈ। ਡੋਡੇ ਜਿਹੜੇ ਨੇ, ਅਫੀਮ ਆ ਜਿਹੜੀ, ਇਹਦੇ ਨਾਲ ਕੋਈ ਵੀ ਮਰਦਾ ਨਹੀਂ। ਆਹ ਦੇਖੋ, ਵਿੱਚ ਕਾਲੇ ਕਾਲੇ ਜੋ ਦਾਣੇ ਆ, ਇਹ ਅਫੀਮ ਦੇ ਆ। ਅਗਰ ਇਹਨੂੰ ਪੀਸਾਂਗੇ ਤੇ ਇਹਦਾ ਪਾਊਡਰ ਵੀ ਕਾਲਾ ਹੋ ਜਾਣਾ। ਦੂਜੀ ਚਿੱਟੀ ਅਫੀਮ ਆ, ਜਿਹੜੀ ਚਿੱਟੀ ਹੁੰਦੀ ਆ ਖ਼ਸਖ਼ਸ, ਉਹ ਪੂਰੀ ਆ, ਵਿੱਚ ਕੋਈ ਕੋਈ ਦਾਣਾ ਵਿੱਚ ਚਿੱਟਾ ਜਿਵੇਂ ਉਵੇਂ ਆ। ਤੇ ਇਹ ਜਿਹੜੀ ਕਾਲੀ ਆ, ਇਹ ਇਸ ਤਰ੍ਹਾਂ ਦੀ ਹੁੰਦੀ।
ਇਸ ਕਰਕੇ ਸਾਡੀਆਂ ਗੌਰਮੈਂਟਾਂ ਨੂੰ ਚਾਹੀਦਾ ਹੈ ਕਿ ਇਹ ਕੁਦਰਤੀ ਬੂਟੀ ਹੈ, ਇਹਨੂੰ ਬੀਜਣ ਦੇਣਾ ਚਾਹੀਦਾ ਹੈ। ਤੇ ਅਸੀਂ ਹਜ਼ੂਰ ਸਾਹਿਬ ਗਏ ਸੀ ਤੇ ਉੱਥੋਂ ਲੈ ਕੇ ਆਏ ਸੀ। ਸੋ ਸਾਰੇ ਹੀ ਵੀਰਾਂ ਦਾ ਧੰਨਵਾਦ ਜੀ। ਸਾਰੇ ਵੀਰ ਵੱਧ ਤੋਂ ਵੱਧ ਮਿਹਨਤ ਕਰੋ ਤਾਂ ਕਿ ਆਪਾਂ ਇਸ ਨੂੰ ਬੀਜ ਸਕੀਏ। ਇਹ ਜਿਹੜੀ ਖਸਖਸ ਦੀ ਖੇਤੀ ਜਿਹੜੀ ਸਰਕਾਰ ਬਣਾਵੇਗੀ, ਅਗਰ ਵੋਟ ਹੁਣ ਐਤਕੀਂ ਉਸ ਨੂੰ ਪਾਉਣੀ ਹੈ ਜਿਹੜਾ ਸਾਨੂੰ ਖਸਖਸ ਬੀਜਣ ਦੀ ਇਜਾਜ਼ਤ ਦਿੰਦਾ ਹੈ। ਇਸ ਕਰਕੇ ਸਾਰੇ ਵੀਰ, ਜਿੰਨੇ ਵੀ ਵੀਰ, ਜਿੰਨੇ ਵੀ ਗਰੁੱਪ, ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਵੋ, ਕਿਉਂਕਿ ਸਾਡਾ ਮੁੱਦਾ ਇੱਕ ਹੈ ਤੇ ਮਸਲਾ ਵੀ ਸਾਡਾ ਇੱਕ ਹੈ। ਸਾਨੂੰ ਸਾਰੇ ਜਥੇਬੰਦੀਆਂ ਨੂੰ ਇੱਕ ਥਾਂ ਤੇ ਇਕੱਠੇ ਹੋਣਾ ਚਾਹੀਦਾ ਹੈ ਤਾਂ ਕਿ ਜਿਹੜਾ ਵੀ MLA ਆਵੇ, ਮੰਤਰੀ ਆਵੇ, ਉਹਦੇ ਅੱਗੇ ਸਵਾਲ ਕਰੋ ਕਿ ਕੁਦਰਤੀ ਬੂਟੀ ਹੈ, ਅਗਰ ਤੂੰ ਇਸ ਦੀ ਇਜਾਜ਼ਤ ਸਾਨੂੰ ਦੇਨਾ ਤੇ ਵੋਟ ਪਾਵਾਂਗੇ, ਅਗਰ ਨਹੀਂ ਤੇ ਵੋਟ ਨਹੀਂ ਪਾਉਣੀ ਅਸੀਂ। ਸੋ ਜਿੰਨੇ ਵੀ ਵੀਰ ਸੁਣਨਗੇ, ਇਹਨਾਂ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਿ ਅਗਰ ਤੁਹਾਡੇ ਕੋਲ ਵੋਟਾਂ ਵਾਲਾ ਕੋਈ ਵੀ ਆਉਂਦਾ ਤੇ ਸਵਾਲ ਕੀਤੇ ਜਾਣੇ ਚਾਹੀਦੇ ਨੇ। ਸੋ ਸਾਰੇ ਹੀ ਵੀਰਾਂ ਦਾ ਧੰਨਵਾਦ ਜੀ।